ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੂੰ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਜਦੋਂ ਬਾਬਾ ਬੁੱਢਾ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨਾਈਆਂ, ਕੁਝ ਸਿੱਖਾਂ ਨੇ ਉੱਠ ਕੇ ਸਵਾਲ ਕੀਤਾ, ਸੱਚੇ ਪਾਤਸ਼ਾਹ ਮਹਾਰਾਜ, ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਤੱਕ ਕੇਵਲ ਤੇ ਕੇਵਲ ਮਾਲਾ ਦੀ ਗੱਲ ਸੀ, ਤੁਸੀਂ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਕਿਉਂ ਪਹਿਨੀਆਂ? ਗੱਲ ਸਾਡੀ ਸਮਝ ਤੋਂ ਬਾਹਰ ਦੀ ਆ। ਜਦੋਂ ਇਹ ਸਵਾਲ ਸਿੱਖਾਂ ਨੇ ਕੀਤਾ, ਲਾਗੇ ਬੈਠੇ ਬਾਬ ਭਾਈ ਗੁਰਦਾਸ ਜੀ ਨੂੰ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਉੱਠੋ, ਇਹਨਾਂ ਨੂੰ ਦੱਸੋ ਕਿ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਪਹਿਨਣ ਦਾ ਸਾਡਾ ਮਕਸਦ ਕੀ ਆ। ਭਾਈ ਗੁਰਦਾਸ ਉੱਠੇ, ਬੜੇ ਅਦਬ ਸਤਿਕਾਰ ਸਹਿਤ ਸਮੁੱਚੇ ਸਿੱਖਾਂ ਨੂੰ ਸੰਬੋਧਨ ਹੋ ਕੇ ਕਿਹਾ, ਸਿੱਖੋ, ਜਦੋਂ ਖੂਹ ਦੇ ਵਿੱਚੋਂ ਪਾਣੀ ਕੱਢਣਾ ਹੋਵੇ ਤੇ ਬਾਲਟੀ ਦੇ ਕੁੰਡੇ ਨੂੰ ਰੱਸਾ ਬੰਨਣਾ ਜ਼ਰੂਰੀ ਆ। ਜਿੰਨਾ ਚਿਰ ਬਾਲਟੀ ਦੇ ਕੁੰਡੇ ਨੂੰ ਰੱਸਾ ਨਹੀਂ ਬੰਨੋਗੇ, ਓਨਾ ਚਿਰ ਖੂਹ ਦੇ ਵਿੱਚੋਂ ਪਾਣੀ ਦੀ ਪ੍ਰਾਪਤੀ ਨਹੀਂ ਹੋ ਸਕਦੀ। ਦੂਸਰਾ ਬਚਨ ਭਾਈ ਗੁਰਦਾਸ ਜੀ ਨੇ ਕਿਹਾ, ਕਹਿੰਦੇ ਜਦੋਂ ਸੱਪ ਦੇ ਕੋਲੋਂ ਮਣੀ ਲੈਣੀ ਹੋਵੇ ਤੇ ਸੱਪ ਦੇ ਕੋਲੇ ਹੱਥ ਜੋੜ ਕੇ ਖੜਨ ਦੇ ਨਾਲ ਸੱਪ ਮਣੀ ਨਹੀਂ ਜੇ ਦਿੰਦਾਗਾ, ਹੱਥ 'ਚ ਡਾਂਗ ਲੈ ਕੇ ਸੱਪ ਦਾ ਸਿਰ ਫੇਹਣਾ ਪੈਂਦਾ ਹੈ, ਤਾਂ ਜਾ ਕੇ ਸੱਪ ਤੁਹਾਨੂੰ ਮਣੀ ਦੇਵੇਗਾ। ਤੀਸਰਾ ਬਚਨ ਭਾਈ ਗੁਰਦਾਸ ਜੀ ਨੇ ਕਿਹਾ, ਭਾਈ ਗੁਰਦਾਸ ਕਹਿੰਦੇ ਜਿੱਦਾਂ ਹਿਰਨ ਦੀ ਨਾਭੀ ਵਿੱਚ ਕਸਤੂਰੀ ਹੈ, ਉਸ ਕਸਤੂਰੀ ਦੀ ਪ੍ਰਾਪਤੀ ਕਰਨ ਵਾਸਤੇ ਹਿਰਨ ਨੂੰ ਮਾਰਨਾ ਪੈਂਦਾ ਹੈ। ਚੌਥਾ ਬਚਨ ਭਾਈ ਗੁਰਦਾਸ ਜੀ ਨੇ ਕਿਹਾ, ਜਿੱਦਾਂ ਤਿਲਾਂ ਦੇ ਵਿੱਚੋਂ ਤੇਲ ਕੱਢਣਾ ਹੋਵੇ, ਉਹਨਾਂ ਤਿਲਾਂ ਨੂੰ ਕੋਹਲੂ ਦੇ ਵਿੱਚ ਪੀੜਨਾ ਪੈਂਦਾ, ਜਦੋਂ ਕੋਹਲੂ ਵਿੱਚ ਤਿਲ ਪੀੜੇ ਜਾਂਦੇ ਆ, ਉਦੋਂ ਉਹਨਾਂ ਵਿਚਲੇ ਤੇਲ ਦੀ ਪ੍ਰਾਪਤੀ ਹੁੰਦੀ ਆ। ਫਿਰ ਭਾਈ ਗੁਰਦਾਸ ਜੀ ਨੇ ਅਗਲਾ ਬਚਨ ਕਿਹਾ, ਕਹਿੰਦੇ ਜਿੱਦਾਂ ਨਾਰੀਅਲ ਦੇ ਵਿੱਚ ਗਰੀ ਹੈ ਤੇ ਗਰੀ ਕੱਢਣ ਵਾਸਤੇ ਸਾਨੂੰ ਥੋੜ੍ਹੀ ਜਿਹੀ ਮਿਹਨਤ ਕਰਕੇ ਨਾਰੀਅਲ ਨੂੰ ਚੰਗੀ ਤਰ੍ਹਾਂ ਤੋੜਨਾ ਪੈਂਦਾ, ਤਾਂ ਜਾ ਕੇ ਉਸ ਨਾਰੀਅਲ ਦੇ ਵਿੱਚੋਂ ਗਰੀ ਦੀ ਪ੍ਰਾਪਤੀ ਹੁੰਦੀ ਆ। ਫਿਰ ਆਖਰਲਾ ਬਚਨ ਭਾਈ ਗੁਰਦਾਸ ਜੀ ਨੇ ਕਿਹਾ, ਕਹਿੰਦੇ ਜਿੱਦਾਂ ਲੋਹਾ ਵਿੰਗਾ ਹੋਵੇ ਤੇ ਲੋਹੇ ਨੂੰ ਸਿੱਧਾ ਕਰਨ ਵਾਸਤੇ ਉਹਦੇ ਉੱਤੇ ਹਥੌੜੇ ਦੀ ਸੱਟ ਮਾਰਨੀ ਪੈਂਦੀ ਆ, ਤਾਂ ਜਾ ਕੇ ਜਿਹੜਾ ਲੋਹਾ ਸਿੱਧਾ ਹੁੰਦਾ ਹੈ। ਭਾਈ ਗੁਰਦਾਸ ਜੀ ਦੇ ਬਚਨ ਕਹਿੰਦੇ, ਜਿਉ ਘਰ ਖੂਹੋਂ ਨਿਕਲੈ ਗਲ ਬੱਧੇ ਪਾਣੀ, ਜਿਉ ਮਨ ਕਾਲੇ ਸੱਪ ਸਿਰ ਅਸ ਦੇਹ ਨਾ ਜਾਣੀ, ਜਾਣ ਕਥੂਰੀ ਮਿਰਗ ਤਨ ਮਰ ਮੁੱਕੇ ਆਣੀ, ਤੇਲ ਤਿਲੋ ਕਿਉ ਨਿਕਲੈ ਵਿਨ ਪੀੜੇ ਘਾਣੀ, ਜਿਉ ਕਹਿੰਦੇ ਵੇਮੁਖ ਲੋਹਾ ਸਾਧੀਐ ਵਗਦੀ ਵਾਧਾਣੀ। ਭਾਈ ਗੁਰਦਾਸ ਕਹਿੰਦੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਾਲਮ ਨੇ ਜਿਹੜੀ ਜ਼ੁਲਮ ਦੀ ਹਨੇਰੀ ਤੇਜ਼ ਕਰ ਦਿੱਤੀ ਆ, ਉਸ ਜ਼ੁਲਮ ਦੀ ਹਨੇਰੀ ਨੂੰ ਠੱਲਣ ਵਾਸਤੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨਣੀਆਂ ਸਿੱਖੋ ਜ਼ਰੂਰੀ ਆ। ਜੇ ਜ਼ਾਲਮ ਦੀ ਅੱਖ 'ਚ ਅੱਖ ਪਾ ਕੇ ਜਿਉਣਾ, ਜੇ ਅਣਖ ਇੱਜ਼ਤ ਨਾਲ ਜਿਉਣਾ, ਫਿਰ ਤੁਹਾਨੂੰ ਹੱਥ ਵਿੱਚ ਇੱਕ ਹੱਥ ਤਲਵਾਰ, ਇੱਕ ਹੱਥ 'ਚ ਢਾਲ ਫੜ ਕੇ ਤੁਰਨਾ ਪਏਗਾ, ਤਾਂ ਜਾ ਕੇ ਤੁਸੀਂ ਜ਼ਾਲਮ ਦਾ ਮੁਕਾਬਲਾ ਕਰ ਸਕਦੇ ਹੋ।